ਫਿਰ ਤੁਸੀਂ ਪੈਸੇ ਲੈ ਕੇ ਸ਼ੈੱਡ ਪਾੜ ਕੇ ਦੇਤੀ ਕਿਸੇ ਨੂੰ?
ਤੁਸੀਂ ਮੇਰੇ ਕਹ ਲੋ ਕੈਮਰੇ ਚੱਲ ਰਹੇ ਹੈ।
ਯਾਰ ਮੇਰੀ ਬਾਤ ਸੁਣੋ, ਤੁਹਾਡੇ ਕੋਲ ਬੈਠਾ ਬੰਦਾ ਲਿਆਓ,
ਸਾਡੇ ਕੋਲ ਬੈਠਾ
ਸੱਬਲ ਨਹੀਂ ਉਤਰੇ ਅੰਕਲ।
ਬੰਦਾ ਲਿਆਓ, ਬੰਦਾ ਲਿਆਓ, ਸੀਡੀ ਕੱਢੋ।
ਅੰਕਲ, ਮੇਰੀ ਗੱਲ ਸੁਣੋ।
ਮਹਾਰਾਜ, ਮੇਨ ਮੇਨ ਚੀਜ਼ਾਂ
ਕੈਮਰਾ
ਇੱਕ ਮਿੰਟ, ਇੱਕ ਮਿੰਟ।
ਗਈਆਂ ਪਈਆਂ ਵੀਆਂ ਉੱਤੋਂ।
ਕੈਮਰਾ ਲੱਗਿਆ ਵਾ, ਕੱਢ ਲਓ।
ਸਾਡੇ ਚੀਜ਼ਾਂ ਗਾਇਬ ਹੋ ਰੱਖੀਆਂ ਇਹ।
ਕੱਢ ਲਓ।
ਕੋਈ ਗਾਇਬ ਨਹੀਂ ਹੁੰਦੀ
ਕੋਈ
ਕੋਈ ਨਹੀਂ, ਤੁਹਾਡੀ
ਨਾ,
ਨਹੀਂ ਹੋਈ ਨਾ ਗੇਮ ਕੇ ਅਸੀਂ ਦੇਖੀਆਂ।
ਰਿਪੋਰਟ ਕਰਾਵਾਂਗੇ ਅਸੀਂ।
ਨਾ ਉਹ ਕੋਈ ਗਾਇਬ ਨਾ।
ਤੁਸੀਂ ਕਹਿ ਰਹੇ ਹੋ ਤੁਸੀਂ ਸ਼ੈੱਡ ਲਾਏ ਨੇ। ਅੰਕਲ, ਮੇਰੀ ਗੱਲ ਸੁਣੋ, ਉਸ ਤੇ ਸੱਬਲ ਤੇ ਨਿਕਲੇ ਨਹੀਂ ਤੇ ਤੁਸੀਂ ਸ਼ੈੱਡ ਦੀ ਤਾਂ ਗੱਲ ਸੁਣੋ।
ਉਹ ਵੀਰੇ ਰਾਤ ਨੂੰ ਸੱਬਲ ਨਹੀਂ ਕੱਢਦੇ, ਸੱਬਲ ਦਾ ਸਹਾਰਾ ਹੁੰਦਾ।
ਉਹ ਸੱਬਲ ਫਿਰ ਦੂਸਰੀ ਸ਼ੈੱਡ ਤੇ ਲਾਏ, ਉੱਥੇ
ਫਿਰ ਉਹ ਦੂਸਰਾ
ਆ ਮਹਾਰਾਜ, ਕੁੱਤਿਆਂ ਨੇ ਵੀ ਖੰਡਾਈ ਹੋਵੇ, ਆਲੇ ਦੁਆਲੇ ਤਾਂ ਰਾਖ ਹੋਵੇ,
ਸੱਬਲ ਨਿਕਲੇ ਪਏ ਨੇ।
ਉਹ ਫਿਰ ਦੂਸਰਾ ਦੱਸੋ ਜਿਹੜਾ ਸ਼ੈੱਡ ਐਵੇਂ ਪਿਆ ਹੋਇਆ, ਸਬਲ ਬਿਨਾਂ ਕੱਢੇ ਲਾਇਆ ਹੋਇਆ ਤੁਸੀਂ ਉਹ।
ਆਲੇ ਦੁਆਲੇ ਰਾਖ ਹੀ ਨਹੀਂ ਹੈ।
ਉਸ 'ਚ ਕੀ ਸੱਬਲ ਕੱਢਤੇ?
ਉਹ ਵੀਰੇ ਤੁਸੀਂ ਐਂ ਕਰੋ।
ਫਿਰ ਤੋਂ ਇੱਕ ਬਜ਼ੁਰਗ ਦੀਆਂ ਅਸਥੀਆਂ ਸ਼ਮਸ਼ਾਨ ਘਾਟ ਦੇ ਵਿੱਚੋਂ ਗਾਇਬ ਹੋ ਚੁੱਕੀਆਂ ਨੇ। ਪਰਿਵਾਰ ਦਾ ਤਾਂ ਕਹਿਣਾ ਹੈ ਕਿ ਸਾਡੇ ਬਜ਼ੁਰਗਾਂ ਦੀ ਦੋ ਦਿਨ ਪਹਿਲਾਂ ਡੈਥ ਹੋਈ ਸੀ, ਜਿਸ ਦਾ ਸੰਸਕਾਰ ਅਸੀਂ ਕੱਲ੍ਹ ਹੀ ਕੀਤਾ, ਤਾਂ ਉਸ ਤੋਂ ਬਾਅਦ ਅੱਜ ਜਦੋਂ ਫੁੱਲ ਚੁਗਣ ਦੇ ਲਈ ਅਸੀਂ ਪਹੁੰਚੇ ਨੇ ਤਾਂ ਸਾਨੂੰ ਅਸਥੀਆਂ ਹੀ ਇੱਥੇ ਨਹੀਂ ਮਿਲੀਆਂ। ਉਹਨਾਂ ਨੇ ਸ਼ੱਕ ਜਤਾਇਆ ਕਿ ਕੋਈ ਨਾ ਕੋਈ ਹੈ ਜੋ ਕਿ ਤਾਂਤਰਿਕ ਵਿੱਦਿਆ ਨੂੰ ਨਾਲ ਲੈ ਕੇ ਇਹ ਅਸਥੀਆਂ ਗਾਇਬ ਕਰ ਰਿਹਾ ਹੈ। ਤਾਂ ਇਸ ਤੋਂ ਪਹਿਲਾਂ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਇੱਕ ਸ਼ਖਸ ਦੀ ਮੌਤ ਤੋਂ ਬਾਅਦ ਜਦੋਂ ਪਰਿਵਾਰ ਫੁੱਲ ਚੁਗਣ ਦੇ ਲਈ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚਦਾ ਹੈ ਤਾਂ ਉਸ ਜਗ੍ਹਾ ਉੱਤੇ ਅਸਥੀਆਂ ਹੀ ਨਹੀਂ ਹੁੰਦੀਆਂ, ਜਿਸ ਨੂੰ ਲੈ ਕੇ ਸ਼ਮਸ਼ਾਨ ਘਾਟ ਦੇ ਅਧਿਕਾਰੀਆਂ ਨੂੰ ਵੀ ਇਸ ਬਾਬਤ ਜਾਣਕਾਰੀ ਦਿੱਤੀ ਜਾਂਦੀ ਹੈ, ਸੀਸੀਟੀਵੀ ਕੈਮਰੇ ਖੰਗਾਲਣ ਦੀ ਮੰਗ ਕੀਤੀ ਜਾਂਦੀ ਹੈ। ਇਹ ਪ੍ਰਸ਼ਾਸਨ ਤੱਕ ਵੀ ਮਾਮਲਾ ਪਹੁੰਚ ਚੁੱਕਿਆ ਸੀ, ਪਰ ਇੱਕ ਹੋਰ ਮਾਮਲਾ ਅਜਿਹਾ ਹੀ ਸਾਹਮਣੇ ਆਇਆ ਜਿੱਥੇ ਮੁੜ ਤੋਂ ਇੱਕ ਵਾਰ ਫਿਰ ਬਜ਼ੁਰਗ ਦੀਆਂ ਅਸਥੀਆਂ ਗਾਇਬ ਹੋ ਚੁੱਕੀਆਂ ਨੇ ਤੇ ਹੁਣ ਪਰਿਵਾਰ ਦਾ ਕਹਿਣਾ ਹੈ ਕਿ ਦੋ ਦਿਨ ਪਹਿਲਾਂ ਮੌਤ ਹੋਈ ਸੀ ਤੇ ਹੁਣ ਜਦੋਂ ਸੰਸਕਾਰ ਉਹਨਾਂ ਵੱਲੋਂ ਕੀਤਾ ਜਾਂਦਾ ਹੈ ਕੱਲ੍ਹ, ਤੇ ਅੱਜ ਜਦੋਂ ਫੁੱਲ ਚੁਗਣ ਦੇ ਲਈ ਅਸੀਂ ਪਹੁੰਚਦੇ ਨੇ ਮੜੀਆਂ ਦੇ ਵਿੱਚ ਤਾਂ ਉਸੇ ਦੌਰਾਨ ਉੱਥੇ ਅਸਥੀਆਂ ਨਾ ਮਿਲਣ ਕਰਕੇ ਪਰਿਵਾਰਕ ਮੈਂਬਰ ਬੇਹੱਦ ਪਰੇਸ਼ਾਨ ਹੈ। ਉਹਨਾਂ ਦੇ ਵੱਲੋਂ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਕੋਈ ਅਜਿਹਾ ਸ਼ਖਸ ਹੈ ਜੋ ਕਿ ਤਾਂਤਰਿਕ ਵਿੱਦਿਆ ਸਿੱਖ ਸਿੱਖਦਾ ਹੈ, ਜਿਸ ਕਰਕੇ ਉਸ ਵੱਲੋਂ ਇਸ ਅਸਥੀਆਂ ਨੂੰ ਜਿਹੜਾ ਹੈ ਉਹ ਗਾਇਬ ਕੀਤਾ ਜਾ ਰਿਹਾ। ਫਿਲਹਾਲ ਇਹ ਪੂਰਾ ਘਟਨਾਕ੍ਰਮ ਜਿਹੜਾ ਹੈਗਾ ਮੁੜ ਤੋਂ ਪਟਿਆਲੇ ਤੋਂ ਹੀ ਸਾਹਮਣੇ ਆਇਆ, ਜਿੱਥੇ ਪਟਿਆਲਾ ਦੀ ਘਲੋੜੀ ਗੇਟ ਮੜੀਆਂ ਦੇ ਵਿੱਚ ਇੱਕ ਵਾਰ ਫਿਰ ਤੋਂ ਇੱਕ ਬਜ਼ੁਰਗ ਦੀਆਂ ਅਸਥੀਆਂ ਗਾਇਬ ਹੋ ਚੁੱਕੀਆਂ ਨੇ। ਤਾਂ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਵਾਲ ਵੀ ਖੜੇ ਕੀਤੇ ਜਾ ਰਹੇ ਨੇ ਤੇ ਹੁਣ ਦੇਖਣਾ ਹੋਵੇਗਾ ਕਿ ਇੱਕ ਵਾਰ ਫਿਰ ਪਹਿਲਾਂ ਤਰ੍ਹਾਂ ਅਸਥੀਆਂ ਗਾਇਬ ਹੋ ਚੁੱਕੀਆਂ ਨੇ ਤੇ ਹੁਣ ਇਸ ਮਾਮਲੇ ਨੂੰ ਲੈ ਕੇ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ, ਕਿ ਸੀਸੀਟੀਵੀ ਕੈਮਰੇ ਚੈੱਕ ਹੋਣਗੇ ਤੇ ਉਸ ਤੋਂ ਬਾਅਦ ਅਸਲ ਕਾਰਨਾਂ ਦਾ ਪਤਾ ਚੱਲ ਸਕੇਗਾ ਕਿ ਇਹ ਕੋਈ ਤਾਂਤਰਿਕ ਵਿੱਦਿਆ ਇਸ ਦੇ ਪਿੱਛੇ ਹੋ ਰਹੀ ਹੈ ਜਾਂ ਫਿਰ ਅਸਲ ਕਾਰਨ ਕੀ ਹੈ। ਫਿਲਹਾਲ ਇਸ ਪੂਰੇ ਮਾਮਲੇ ਨੂੰ ਬਿਆਨ ਕਰਨ ਦੌਰਾਨ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਪਰਿਵਾਰਕ ਮੈਂਬਰ, ਸੁਣਦੇ ਹਾਂ।
ਮੇਰਾ ਨਾਮ ਸ਼ਕਤੀ ਹੈ ਜੀ।
ਮੇਰੇ ਫਾਦਰ ਸਾਹਿਬ ਦੇ ਉਰੇ ਆਏ ਸੀਗੇ, ਅਸੀਂ ਸੰਸਕਾਰ ਕੀਤਾ ਸੀਗਾ ਦੋ ਦਿਨ ਤਿੰਨ ਦਿਨ ਪਹਿਲਾਂ। ਅਸੀਂ ਉਰੇ ਨਾ ਅਸਥੀਆਂ ਪੂਰੀਆਂ, ਇਹ ਹੁਣ ਉਰੇ ਕੋਈ ਵੀ ਧਿਆਨ ਨਹੀਂ, ਉਰੇ ਬਿਲਕੁਲ ਗੰਦਾ ਪਿਆ ਸੀਗਾ, ਖੰਡਿਆ ਪਿਆ ਸੀ ਬਿਲਕੁਲ ਸਾਰਾ। ਉਰੇ ਬਿਲਕੁਲ ਇਹਨਾਂ ਨੇ ਖਰਾਬ ਕਰ ਰੱਖਿਆ ਸੀਗਾ। ਹੁਣ ਇਹ ਨਹੀਂ ਪਤਾ ਜੀ ਅਸਥੀਆਂ ਨਾਲ ਕਿਹਨੇ ਛੇੜਖਾਨੀ ਕਰੀ ਹੈ, ਕਿਵੇਂ ਹੈ। ਆਹ ਤਾਂਤਰਿਕ ਲੋਕ ਵੀ ਬਹੁਤ ਕੁਛ ਕਰਦੇ ਹੈ ਜਾਂ ਕਰਾਉਂਦੇ ਹੈ। ਇਹ ਉਰੇ ਕੁਛ ਵੀ ਹੱਡੀਆਂ ਨਾਲ ਮਿਸਪਲੇ ਹੋ ਸਕਦਾ, ਸਭ ਕੁਛ, ਕਿਸੇ ਦੀ ਵੀ ਚੀਜ਼ ਚੱਕ ਕੇ ਕੁਛ ਵੀ ਹੋ ਸਕਦਾ, ਕੋਈ ਟੂਣੇ ਟੱਪੇ ਕੁਛ ਵੀ ਕਰਾ ਸਕਦੇ ਆ। ਇਹਨਾਂ ਇਹਨਾਂ ਤੋਂ ਅੱਗੋਂ ਜਿਹੜੇ ਇਹ ਬੰਦੇ ਨੇ, ਇਹ ਅੱਗੋਂ ਤਿੰਨ ਤਿੰਨ ਸੌ ਰੁਪਇਆ ਐਕਸਟਰਾ ਵੀ ਮੰਗਦੇ ਆ, ਜਿਵੇਂ ਲੱਕੜਾਂ ਤੋਂ ਬਾਅਦ ਆਪਣੀ ਸੇਵਾ ਵੀ ਮੰਗਦੇ ਆ, ਉਹ ਵੀ ਅਸੀਂ ਦਿੰਦੇ ਹਾਂ, ਉਹ ਵੀ ਸਾਰਾ ਕੁਝ ਕਰਦੇ ਹਾਂ। ਉਰੇ ਫਿਰ ਵੀ ਕੁਛ ਵੀ ਨਹੀਂ ਸਾਨੂੰ ਸਹੂਲਤ ਹੈਗੀ ਜਾਂ ਰਾਖੀ ਨਹੀਂ। ਕਹਿੰਦੇ ਉਸ ਤੋਂ ਬਾਅਦ ਕਹਿੰਦੇ ਇਹ ਤਿੰਨ ਦਿਨ ਕਹਿੰਦੇ ਅਸੀਂ ਨਾ ਰੱਖਿਆ ਜੀ ਅਸਥੀਆਂ 'ਤੇ ਤੁਹਾਡਾ ਧਿਆਨ ਰੱਖਿਆ। ਸੱਬਲਾਂ ਦੇ ਉੱਤੇ ਕਿਹੜੀ ਉਰੇ ਦੇਖੋ ਜੀ ਸ਼ੈੱਡ ਹੈ, ਕੁਛ ਵੀ ਨਹੀਂ ਹੈਗਾ, ਬਿਲਕੁਲ ਐਨ ਓਪਨ ਪਿਆ। ਅਤੇ ਕਹਿੰਦੇ ਕੈਮਰੇ ਕੈਮਰੇ ਅਸੀਂ ਦੇਖੇ ਬਿਲਕੁਲ ਬੰਦ ਪਏ ਆ ਜੀ, ਕੋਈ ਵੀ ਨਹੀਂ ਚੱਲ ਰਿਹਾ ਹੈਗਾ ਜੀ। ਠੀਕ ਹੈ ਜੀ, ਬਿਲਕੁਲ ਇਹਨਾਂ ਦਾ ਕੁਛ ਵੀ ਨਹੀਂ, ਕੋਈ ਪਤਾ ਨਹੀਂ ਹੈਗਾ ਜੀ। ਉਰੇ ਦੋ ਦਿਨ ਪਹਿਲਾਂ ਵੀ ਜਿਹੜਾ ਕਾਂਡ, ਦੋ ਦਿਨ ਪਹਿਲਾਂ ਵੀ ਦੋ ਦਿਨ ਪਹਿਲਾਂ ਵੀ ਉਰੇ ਕਾਂਡ ਹੋ ਚੁੱਕਿਆ, ਉਹ ਉਹ ਵੀ ਉਹਦਾ ਵੀ ਕੁਛ ਨਹੀਂ ਪਤਾ ਹੈਗਾ ਜੀ। ਅਸਥੀਆਂ ਕਰਕੇ ਉਹਨਾਂ ਦੇ ਵੀ ਰੌਲਾ ਸੀਗਾ ਜੀ। ਅੱਜ ਸਾਡਾ ਵੀ ਇਹੀ ਹੈ ਜੀ, ਮੇਰੇ ਫਾਦਰ ਸਾਹਿਬ ਦੀਆਂ ਅਸਥੀਆਂ। ਹੁਣ ਅਸੀਂ ਗੋਗਿਆ ਸਰ ਨਾਲ ਵੀ ਗੱਲ ਕਰੀ ਹੈ, ਉਹ ਵੀ ਕੁਛ ਵੀ ਹੈ ਨਹੀਂ ਖਾਸ ਰਿਸਪੋਂਸ। ਇਹ ਸਾਰੀ ਸਰਕਾਰ ਹੀ ਐਵੇਂ ਦੀ ਹੈ ਜੀ, ਬਿਲਕੁਲ ਕੁਛ ਵੀ ਧਿਆਨ ਨਹੀਂ।
ਇਹ ਕਹਿੰਦੇ ਪਹਿਲਾਂ ਵੀ ਚੋਰੀ ਹੋਈ ਉਰੇ, ਕੀ ਸਮਝ?
ਹਾਂ ਬਿਲਕੁਲ ਵੀ ਉਰੇ ਪਹਿਲਾਂ ਵੀ ਚੋਰੀ ਹੋ ਚੁੱਕੀ ਹੈ ਜੀ ਫੁੱਲਾਂ ਦੀ। ਉਰੇ ਬੰਦੇ ਆਉਂਦੇ ਨੇ ਰਾਤ ਨੂੰ, ਉਰੇ ਆਉਣ ਦੀ ਮ- ਕਿਵੇਂ ਆ ਜੀ? ਕੈਮਰੇ ਇਹਨਾਂ ਦੇ ਜਾ ਕੇ ਚੈੱਕ ਕਰੋ ਜੀ, ਸਾਰੇ ਬੰਦ ਪਏ ਆ ਜੀ। ਅੱਧੇ ਪੰਜ ਇੱਕ ਦੋ ਕੈਮਰੇ ਚੱਲ ਰਹੇ ਆ ਦੂਰ ਦੇ, ਉਰੇ ਵਾਲੇ ਕੈਮਰਾ ਕੋਈ ਵੀ ਨਹੀਂ ਚੱਲ ਰਿਹਾ ਜੀ। ਅਸੀਂ ਅੰਦਰ ਗਏ ਆ, ਉਹਨਾਂ ਨਾਲ ਗੱਲ ਕੀਤੀ ਹੈ, ਕਹਿੰਦੇ ਅਸੀਂ ਐਵੇਂ ਥੋੜ੍ਹੀ ਆ, ਅਸੀਂ ਤਾਂ ਪੈਸੇ ਲੈ ਰਹੇ ਹਾਂ, ਪੰਜ ਛੇ ਹਜ਼ਾਰ ਲੈਂਦੇ ਹਾਂ ਅਸੀਂ, ਜਿਹੜੇ ਤਿੰਨ ਤਿੰਨ ਸੌ ਰੁਪਇਆ ਦੇ ਕੇ ਜਾਂਦੇ ਹਾਂ ਜੀ, ਪਰ ਹ- ਹਰੇਕ ਲਾਸ਼ ਤੋਂ ਲੈਂਦੇ ਹਾਂ ਇਹ। ਫਿਰ ਇਹ ਰਾਖੀ ਕਿਸ ਗੱਲ ਦੀ ਕਰਦੇ ਆ?
ਤੇ ਪੁਲਿਸ ਕੰਪਲੇਂਟ ਵੀ ਕਰਾਓਗੇ ਤੁਸੀਂ ਹੁਣ?
ਹੁਣ ਅਸੀਂ ਪੁਲਿਸ ਕੰਪਲੇਂਟ ਵੀ ਜਾ ਕੇ ਕਰਾਵਾਂਗੇ ਜੀ। ਆਹ ਮਾੜਾ ਜਿਹਾ ਨਿਬੜ ਜੇ ਸਾਡਾ ਸੰਸਕਾਰ ਅ, ਫੁੱਲਾਂ ਦਾ ਕਰਿਆ ਜੀ ਅਸਥੀਆਂ ਦਾ, ਫਿਰ ਅਸੀਂ ਜਾ ਕੇ ਪੁਲਿਸ ਕੰਪਲੇਂਟ ਕਰਾਏਂਗੇ ਜੀ ਇਹਨਾਂ ਖਿਲਾਫ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.